ਜੀ ਮਾਨਜੂਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਾਲਕ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਮੁਹਿੰਮ ਚਲਾਈ ਗਈ ਹੈ ਇਸ ਮੁਹਿੰਮ ਤਹਿਤ ਸਾਡੇ ਥਾਣਾ ਸਦਰ ਬਰਨਾਲਾ ਦੇ ਮੁਖ ਅਫਸਰ ਇੰਸਪੈਕਟਰ ਲਖਪੀਰ ਸਿੰਘ ਤੇ ਚੌਂਕੀ ਹੰਡਾਇਆ ਦੇ ਇੰਚਾਰਜ ਸਹਾਇਕ ਥਾਣੇਦਾਰ ترਸੀਮ ਸਿੰਘ ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਇਹਨਾਂ ਨੇ ਚੋਰੀ ਅਤੇ ਲੁੱਟਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਰੋ ਨੂੰ ਜਿਹੜਾ ਉਹਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਚੋਰੀ ਕੀਤਾ ਗਿਆ ਕੋਹ ਕੀਤਾ ਗਿਆ ਸਮਾਨ ਅਤੇ ਮਾਰੂ ਹਥਿਆਰ ਬਰਾਮਦ ਕੀਤੇ ਨੇ ਇਹ ਜਿਹੜੇ ਦੋਸ਼ੀ ਨੇ ਇਹਨਾਂ ਦੇ ਵਿੱਚ ਦਲਜੀਤ ਸਿੰਘ ਤੇ ਜਸਪ੍ਰੀਤ ਸਿੰਘ ਵਾਸੀ ਚੀਮਾ ਜਸ਼ਨਪ੍ਰੀਤ ਸਿੰਘ ਕਰਨਦੀਪ ਸਿੰਘ ਉਮੇਸ਼ ਕੁਮਾਰ ਤੇ ਜਸਵੀਰ ਸਿੰਘ ਇਹ ਚਾਰੋਂ ਵਾਸੀ ਬਰਨਾਲਾ ਇਹ ਟੋਟਲ 6 ਬੰਦੇ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਦੇ ਕੋਲੋਂ ਚੋਰੀ ਅਤੇ ਖੋਹ ਕੀਤੇ ਗਏ 4 ਮੋਟਰਸਾਈਕਲ ਅਤੇ ਇੱਕ ਮੋਬਾਈਲ ਫੋਨ Oppo ਬਿਨਾ ਨੰਬਰ SIM ਦਾ ਜਿਹੜਾ ਇਹ ਬਰਾਮਦ ਕੀਤਾ ਗਿਆ। ਸ਼ੁਰੂਆਤੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇੱਕ ਗੈਂਗ ਬਣਾਇਆ ਹੋਇਆ ਹੈ ਜਿਹਦੇ ਵਿੱਚ ਇਹ ਸ਼ਰਾਬ ਦੇ ਠੇਕੇ ਆ ਪੈਟਰੋਲ ਪੰਪਾਂ ਅਤੇ ਹੋਰ ਆਣ ਜਾਣ ਵਾਲੇ ਰਾਹਗੀਰਾਂ ਤੋਂ ਚੋਰੀ ਅਤੇ ਲੁੱਟਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ ਜੋ ਹਾਲ ਹੀ ਵਿੱਚ ਮਿਤੀ 15 4 2024 ਨੂੰ ਸਾਡੇ ਜਿਹੜਾ ਬਰਨਾਲਾ ਦਾ ਖੜਾਇਆ ਵਿਖੇ ਐਚ ਜੀ ਈਟਾਉਨ ਪਲਾਜ਼ਾ ਉੱਥੋਂ ਹਲਦੀ ਰਾਮ ਦੇ ਇੱਕ EMPLOYE ਦਾ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਇਹਨਾਂ ਬੰਦਿਆਂ ਨੇ ਕੀਤਾ ਸੀ ਉਹ ਮੋਟਰਸਾਈਕਲ ਦੇ ਉਹ ਚੋਰੀ ਦੇ ਸਬੰਧ ਵਿੱਚ ਮੁਕੱਦਮਾ ਨੰਬਰ 40 ਜਿਹੜਾ ਥਾਣਾ ਸੱਦਲ ਦਰਜ ਹੋਇਆ ਸੀਗਾ ਉਹ ਮੋਟਰਸਾਈਕਲ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ ਇਸੇ ਤਰ੍ਹਾਂ ਮਿਤੀ 16 4 2024 ਨੂੰ ਪੱਖੋ ਗੈਂਚੀਆਂ ਦੇ ਨੇੜੇ ਕਰਤਾਰਪੁਰਸ ਦੇ ਕੋਲੇ ਟੱਲੇਆਲ ਦੇ ਇੱਕ ਵਿਅਕਤੀ ਤੋਂ ਇਹਨਾਂ ਨੇ ਜਿਹੜਾ ਇੱਕ ਹਥਿਆਰ ਦਿਖਾ ਕੇ ਮਾਰੂ ਹਥਿਆਰ ਦਿਖਾ ਕੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਸਨੇਚ ਕੀਤਾ ਸੀ ਉਹ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਜਿਹਦੇ ਸਬੰਧ ਵਿੱਚ ਐਫ ਆਈ ਆਰ ਨੰਬਰ 41 ਅਧੀਨ ਤਾਰਾ 379 ਵੀ ਥਾਣਾ ਸਦਰ ਬਰਨਾਲਾ ਆਲਰੇਡੀ ਦਰਜ ਹੈ ਉਹ ਮੋਟਰਸਾਈਕਲ ਵੀ ਇਹਦੇ ਵਿੱਚ ਬਰਾਮਦ ਕੀਤਾ ਗਿਆ ਬਾਕੀ ਹੋਰ ਵੀ ਇਹਨਾਂ ਤੋਂ ਪੁੱਛਗਿਸ ਜਾਰੀ ਹੈ ਤੇ ਜਿਹੜਾ ਹੋਰ ਵੀ ਸਾਨੂੰ ਆਸ ਹੈ ਕਿ ਜੜੀਆਂ ਵਾਰਦਾਤਾਂ ਉਹ ਟ੍ਰੇਸ ਹੋਣਗੀਆਂ ਤੇ ਰਿਕਵਰੀ ਕੀਤੀ ਜਾਏਗਾ ਇਹਦਾ ਪਹਿਲਾਂ ਵੀ ਕੀ ਮੁਕੱਦਮੇ ਦਰਜ ਨੇ ਜੀ ਇਹ ਹਲੇ ਸ਼ੁਰੂਆਤੀ ਪੁੱਛਗਿਸ ਚੱਲ ਰਹੀ ਹੈ ਤੇ ਇਹਨਾਂ ਦੇ ਅਸੀਂ ਸਾਰਾ ਜੋ ਕਨਸਰਨਡ ਥਾਣਿਆਂ ਤੋਂ ਇਹਨਾਂ ਦਾ ਰਿਕਾਰਡ ਹਾਸਲ ਕਰ ਰਹੇ ਹਾਂ ਕਿ ਜੋ ਇਹਨਾਂ ਤੇ ਪਹਿਲਾ ਕ੍ਰਿਮੀਨਲ ਕੇਸ ਦਰਜ ਨੇ ਉਹਨਾਂ ਬਾਰੇ ਰਿਕਾਰਡ ਹਾਸਲ ਕੀਤਾ ਜਾ ਰਿਹਾ ਹੈ ਇਹਨਾਂ ਦਾ ਰਿਮਾਂਡ ਲੈ ਲਿਆ ਇਹਨਾਂ ਨੂੰ ਅੱਜ ਮਾੜ ਜੋ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਤੇ ਰਿਮਾਂਡ ਅਸੀਂ ਲੈ ਰਹੇ ਹਾਂ ਜੀ